ਨੀਚੇ ਲੋਇਨ ਕਰ ਰਹੋਂ, ਲੇ ਸਾਜਨ ਘਟ ਮਾਹੇ। ਸਭ ਰਸ ਖੇਲੋਂ ਪੀ ਸੋ, ਕਿਸੀ ਲਖਾਵੋ ਨਾਹੀ। ਆਪਨੜੇ ਗਿਰੀਬਾਨ ਮਹਿ ਸਿਰ ਨੀਵਾਂ ਕਰ ਦੇਖ। ਕਬੀਰ ਸਾਹਿਬ ਸਮਝ ਦੇ ਰਹੇ ਨੇ, ਕਹਿੰਦੇ ਐਸਾ ਖਿਆਲ ਵੀ ਪਹਿਲਾਂ ਆਇਆ। ਪਹਿਲੀ ਅਵਸਥਾ ਦੀ ਗੱਲ ਕਰਨਾ ਕਰਦੇ ਨੇ, ਕਹਿੰਦੇ ਜਿਹੜੇ ਸੰਸਾਰ ਵਿੱਚ ਚੱਲਦੇ ਆ, ਕਹਿੰਦੇ ਜੇ ਐਸੇ ਗੁਰਮੁਖ ਨੂੰ ਸਮਝ ਆਉਂਦੀ ਹੈ, ਕਹਿੰਦੇ ਆਪਣੇ ਘਟ ਵਿੱਚ, ਆਪਣੇ ਹਿਰਦੇ ਘਰ ਵਿੱਚ ਜੇ ਉਸ ਸਾਜਨ ਨੂੰ ਸਮਝ ਲੈਂਦਾ, ਐਸਾ ਗਿਆਨ ਲੈ ਲੈਂਦਾ ਹੈ, ਕਹਿੰਦੇ ਨੀਚੇ ਲੋਇਨ ਕਰ ਰਹੋਂ, ਕਹਿੰਦੇ ਆਪਣੀਆਂ ਅੱਖਾਂ ਨੀਵੀਆਂ ਕਰਕੇ ਆਪਣੇ ਘਟ ਵਿੱਚ ਹੀ ਚੱਲਣਾ ਕਰਦਾ, ਉਸੇ ਨੂੰ ਦੇਖ ਕੇ ਚੱਲਣਾ ਕਰਦਾ, ਕਿਉਂਕਿ ਬਾਹਰ ਕਿਤੇ ਉਹ ਉਲਝ ਨਾ ਜਾਵੇ, ਐਸਾ ਉਹ ਖਿਆਲ ਰੱਖਦਾ। ਬਾਹਰ ਕਹਿੰਦੇ ਦੇਖਣਾ ਹੀ ਨਹੀਂ ਕਰਦਾ, ਕਹਿੰਦੇ ਨੀਵਾਂ ਦੇਖ ਕੇ ਹੀ ਚੱਲਣਾ ਕਰਦਾ। ਅੱਗੇ ਕਹਿਣਾ ਕਰਦੇ ਨੇ, ਕਹਿੰਦੇ ਸਭ ਰਸ ਖੇਲੋਂ ਪੀ ਸੋ, ਕਹਿੰਦੇ ਸਾਰੇ ਰਸ ਜਿਹੜੇ ਉਹ ਵੀ ਮੈਂ ਪੀ ਵਿੱਚ ਦੇਖ ਕੇ ਚੱਲਣਾ ਕਰਦਾ। ਕਿਸੀ ਲਖਾਵੋ ਨਾਹਿ, ਕਹਿੰਦੇ ਕਿਸੇ ਨੂੰ ਦੱਸਣਾ ਵੀ ਨਹੀਂ ਕਰਦਾ। ਐਸਾ ਖਿਆਲ ਪ੍ਰਗਟ ਹੁੰਦਾ। ਤੇ ਉਸੇ ਨੂੰ ਅਗਲੇ ਸ਼ਲੋਕ ਵਿੱਚ ਦੱਸਣਾ ਕਰਦੇ ਕਿ ਐਸਾ ਖਿਆਲ ਜਿਹੜਾ ਉਹ ਪਹਿਲੀ ਅਵਸਥਾ, ਦੂਸਰੀ ਅਵਸਥਾ ਵਿੱਚ ਕੀ ਇਸ ਨੂੰ ਕੱਟਣਾ ਕੀਤਾ ਹੈ, ਉਸੇ ਦੀ ਸਮਝ ਅਗਲੇ ਸ਼ਲੋਕ ਵਿੱਚ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।